ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ ਕਿ ਇਹੋ ਜਿਹੇ ਸੂਰਮੇ, ਇਹ ਵੀ ਸਾਡੀ ਕੌਮ ਦੀ ਸ਼ਾਨ ਆ ਕਿ ਜਿਹੜੇ ਸਾਧੂ ਸੰਤਾਂ ਨੂੰ ਅਸੀਂ ਬੜਾ ਮਾਣ ਸਤਿਕਾਰ ਦੇ ਰਹੇ ਸੀ ਆਪਣੇ ਵੱਲੋਂ, ਤੇ ਉਹਨਾਂ ਨੇ ਜੋ ਉੱਥੇ ਜਾ ਕੇ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਹੋਣੀਆਂ ਚਾਹੀਦੀਆਂ ਗੁਰੂ ਘਰਾਂ 'ਚ, ਤੇ ਉੱਥੇ ਜਾ ਕੇ ਵੀ ਇਹੋ ਜਿਹੇ ਹਾਲਾਤ ਬਣ ਗਏ। ਤੇ ਜਿਹੜੇ ਸਰਕਾਰਾਂ ਜਿਹੜੀਆਂ ਇਹੋ ਜਿਹੇ ਬੰਦਿਆਂ ਨੂੰ ਬਹੁਤ ਪ੍ਰਮੋਟ ਕਰਦੀਆਂ, ਉਹਨਾਂ ਦੇ ਪਿੱਠ ਤੇ ਖੜ ਖੜਦੀਆਂ, ਤੇ ਇਹੋ ਜਿਹੇ ਮਹਿਰੋਂ ਸਾਹਿਬ ਨੇ ਜਿਹੜਾ ਉਹ ਇਹ ਜਿਹੜਾ ਉਹ ਸਾਡੀ ਕੌਮ ਦੇ ਉੱਪਰ ਕਲੰਕ ਸੀ, ਉਹਨੂੰ ਉਹਨੂੰ ਬਾਹਰ ਕੱਢਿਆ ਤੇ ਉਹਨੂੰ ਲੋਕਾਂ ਦੇ ਸਾਹਮਣੇ ਨੰਗਾ ਕੀਤਾ। ਇਹ ਬਹੁਤ ਵੱਡੀ ਇਹਨਾਂ ਦੀ ਇੱਕ ਬਹੁਤ ਬਹਾਦਰੀ ਵਾਲੀ ਗੱਲ ਆ ਕਿ ਜਿਨ੍ਹਾਂ ਨੇ ਇਹੋ ਜਿਹੇ ਦੁਸ਼ਟਾਂ ਨਾਲ ਸਾਹਮਣੇ ਖੜ੍ਹਨ ਦਾ ਸਾਹਸ ਕੀਤਾ। ਤੇ ਦੇਖੋ ਕਿ ਸਰਕਾਰ ਜਾਂ ਸਾਡੇ ਜਿਹੜੀਆਂ ਵੱਡੀਆਂ ਹੋਰ ਸੰਸਥਾਵਾਂ ਸੀ, ਉਹਨਾਂ ਨੇ ਕੋਈ ਹਾ ਦਾ ਨਾਅਰਾ ਨਹੀਂ ਮਾਰਿਆ, ਉਹਨਾਂ ਨੇ ਉਹਨਾਂ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਦੀ ਕੋਸ਼ਿਸ਼ ਕੀਤੀ ਤੇ ਝੂਠਾ ਸਰਕਾਰ ਨੇ ਇਹਨਾਂ ਨੂੰ ਇਹ ਕੇਸਾਂ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਕੋਈ ਸੱਚ ਦੀ ਆਵਾਜ਼ ਚੱਕਦਾ ਵਾ ਜਾਂ ਜਾਂ ਕੌਮ ਦੇ ਜੋ ਧੱਕਾ ਹੋ ਰਿਹਾ ਜਾਂ ਕੋਈ ਇਹੋ ਜਿਹੇ ਚੀਜ਼ਾਂ, ਇਹੋ ਜਿਹੇ ਗਲਤ ਚੀਜ਼ਾਂ ਹੋ ਰਹੀਆਂ, ਉਹਨਾਂ ਦੇ ਖਿਲਾਫ ਜਿਹੜਾ ਕੋਈ ਆਵਾਜ਼ ਬੁਲੰਦ ਕਰਦਾ, ਉਹਦੀ ਆਵਾਜ਼ ਬੰਦ ਕਰ ਦਿਓ। ਇਸ ਕਰਕੇ ਤੁਸੀਂ ਸਾਰੇ, ਮੇਰੇ ਖਿਆਲ ਆ ਕਿ ਜਿੰਨਾ ਖਾਲਸਾ ਪੰਥ ਇੱਥੇ ਇਕੱਠਾ ਹੋਇਆ, ਸਾਰੇ ਵਧਾਈ ਦੇ ਪਾਤਰ ਹੋ, ਜਿਹੜਾ ਕਿ ਤੁਸੀਂ ਜ਼ੁਲਮ ਦੇ ਖਿਲਾਫ ਸਾਰੇ ਜਾਣੇ ਇਹਨਾਂ ਦਾ ਸਾਥ ਦੇ ਰਹੇ ਹੋ। ਤੇ ਇਹ ਸਾਰਾ ਆਪਣਾ ਇੱਕ ਕੌਮੀ ਫਰਜ਼ ਬਣਦਾ ਕਿ ਇਹੋ ਜਿਹਾ ਗੰਦ ਆਪਣੇ ਗੁਰਦੁਆਰਿਆਂ 'ਚੋਂ ਹੂੰਝ ਕੇ ਬਾਹਰ ਸੁੱਟੀਏ। ਇਹ ਮਹੰਤ ਨਰੈਣੂ ਵਾਲੀਆਂ ਰੂਹਾਂ ਜਿਹੜੀਆਂ ਸਾਡੇ ਗੁਰਦੁਆਰਿਆਂ 'ਚ ਕਾਬਜ ਹੋ ਗਈਆਂ, ਇਹ ਅੱਜ ਸਾਨੂੰ ਸਮੇਂ ਦੀ ਬਹੁਤ ਵੱਡੀ ਲੋੜ ਆ। ਸਾਨੂੰ ਆਪਣੇ ਫਰਜ਼ ਪਛਾਣਨੇ ਪੈਣਗੇ। ਸਾਡੀਆਂ ਧੀਆਂ ਭੈਣਾਂ ਨੂੰ ਵੀ ਬੇਨਤੀ ਆ ਕਿ ਇਹਨਾਂ ਅੰਨ੍ਹਾ ਵਿਸ਼ਵਾਸ ਨਾ ਕਰੋ ਕਿ ਇਹਨਾਂ ਦੇ ਜੋ ਕੁਛ ਵੀ ਇਹ ਜੋ ਕਹੀ ਜਾਂਦੇ ਆ ਦਿਨ ਰਾਤ। ਆਪਾਂ ਆਪਾਂ ਨੂੰ ਤਾਂ ਗੁਰੂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਬਖਸ਼ੀ ਸੀ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਇਹਨਾਂ ਨੂੰ ਵੱਡੇ ਬਣਾ ਲਿਆ, ਤੇ ਇਹਨਾਂ ਨੇ ਜੋ ਸਾਡੀ ਕੌਮ ਦਾ ਹਾਲਾਤ ਕਰ ਰਹੇ ਆ ਜਾਂ ਹੋ ਰਹੇ ਆ, ਇਹ ਸਾਰੀ ਇਹ ਪੂਰੀ ਦੁਨੀਆ 'ਚ ਸਾਡੀ ਕਿੱਡੀ ਨਮੋਸ਼ੀ ਹੋ ਰਹੀ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਇਹ ਬਹੁਤ ਸੁਚੇਤ ਹੋਣ ਦੀ ਲੋੜ ਆ, ਬਹੁਤ ਵੱਡੀ ਜ਼ਿੰਮੇਵਾਰੀ ਆ ਇਹ ਇਹ ਇਹਨਾਂ ਦੇ ਨਾਲ ਖੜ੍ਹਨ ਦੀ ਵੀ, ਤੇ ਇਹੋ ਜਿਹੇ ਹੋਰ ਸਾਥੀ ਜਿਹੜੇ ਇਹੋ ਜਿਹੀਆਂ ਇਹਨਾਂ ਦੇ ਇਹੋ ਜਿਹੇ ਜ਼ੁਲਮਾਂ ਦੇ ਖਿਲਾਫ ਲੜ ਰਹੇ ਆ ਜਾਂ ਖੜ੍ਹ ਰਹੇ ਆ, ਉਹਨਾਂ ਦਾ ਆਪਾਂ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਸਾਡੀ ਕੌਮ ਨੂੰ ਕੋਈ ਸਹੀ ਸੇਧ ਮਿਲੇ। ਉਹ ਜਿਹੜਾ ਵੀ ਕੋਈ ਚੰਗੇ ਪਾਸੇ ਨੂੰ ਤੁਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਝੂਠੇ ਸੱਚੇ ਕੇਸਾਂ 'ਚ ਉਲਝਾ ਕੇ ਜਾਂ ਕੋਈ ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਜਾਂ ਉਹਨਾਂ ਨੂੰ ਬਦਨਾਮ ਕਰਕੇ ਇਹ ਜਾਂ ਉਹਨਾਂ 'ਤੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹਾਂ ਸੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਤਕੜੇ ਹੋਣ ਦੀ ਲੋੜ ਆ, ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਲੋੜ ਆ ਕਿ ਜ਼ੁਲਮ ਦੇ ਖਿਲਾਫ। ਬਾਕੀ ਠੀਕ ਹੈ ਕਿ ਆਪਣੇ 'ਚ ਸੌ ਮਤਭੇਦ ਹੋ ਸਕਦੇ ਆ, ਪਰ ਇਹੋ ਜਿਹੇ ਜਿਹੜੇ ਸਮੇਂ ਤੇ ਆਪਾਂ ਨੂੰ ਸਾਰਿਆਂ ਨੂੰ ਜਿਹੜੇ ਕੋਈ ਸਾਡੇ ਗੁਰੂ ਦੀ ਇੱਕ ਨਿਰਾਦਰ ਕਰਨ ਵਾਲੀ ਗੱਲ ਹੈ ਕਿ ਗੁਰੂ ਘਰਾਂ 'ਚ ਇਹੋ ਜਿਹੇ ਕੁਕਰਮ ਹੋਣੇ, ਬਹੁਤ ਸ਼ਰਮ ਵਾਲੀ ਗੱਲ ਆ। ਇਸ ਕਰਕੇ ਇਹਨਾਂ ਨੂੰ ਰੋਕਣ ਵਾਸਤੇ ਆਪਾਂ ਨੂੰ, ਜੇ ਇਹਨਾਂ ਨੇ ਆਪਣੀ ਜਾਨ ਤਲੀ ਤੇ ਰੱਖੀ ਹੈ ਤੇ ਇਹਨਾਂ ਦੇ ਸਾਥ ਖੜ੍ਹੇ ਹੋਣ ਦੀ ਲੋੜ ਆ। ਆਪਾਂ ਸਾਰੇ ਜਣੇ ਤਾਂ ਹੀ ਆਪਣੀ ਕੌਮ ਦਾ ਸਿਰ ਉੱਚਾ ਕਰ ਸਕਦੇ ਹਾਂ ਜੇ ਇਹੋ ਜਿਹੀਆਂ ਜਿਹੜੀਆਂ ਕੁਕਰਮੀ ਲੋਕ ਆ, ਇਹੋ ਜਿਹੇ ਮਹੰਤ ਨਰੈਣੂ ਦੀਆਂ ਰੂਹਾਂ ਵਾਲੇ, ਇਹਨਾਂ ਨੂੰ ਆਪਾਂ ਗੁਰਦੁਆਰਿਆਂ ਚੋਂ ਬਾਹਰ ਕਰੀਏ, ਆਪਣੇ ਆਪਣੇ ਸਮਾਜ ਚੋਂ ਇਹਨਾਂ ਦਾ ਬਾਈਕਾਟ ਕਰੀਏ। ਤੇ ਮੈਂ ਤੇ ਇੰਨੀਆਂ ਬੇਨਤੀਆਂ ਕਰਦਾ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹਾ ਜਿਹੜੇ ਇਹ ਕੁਕਰਮੀ ਮਹੰਤ ਨਰੈਣੂ ਦੀਆਂ ਰੂਹਾਂ ਵਾਲੇ, ਇਹਨਾਂ ਨੂੰ ਪੰਥ ਚੋਂ ਖਾਰਜ ਕੀਤਾ ਜਾਣਾ ਚਾਹੀਦਾ। ਤੇ ਪੁਲਿਸ ਪ੍ਰਸ਼ਾਸਨ ਨੂੰ ਜਾਂ ਇਹ ਸਰਕਾਰ ਨੂੰ ਵੀ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਇਹੋ ਜਿਹੇ ਜਿਹੜੇ ਤੁਸੀਂ ਇਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਹੋ, ਜਿਹੜੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ, ਉਹਨਾਂ ਤੇ ਤੁਸੀਂ ਜਿਹੜੇ ਕੇਸ ਦਰਜ ਕਰਨੇ, ਉਹਨਾਂ ਨੂੰ ਫਟਾਫਟ ਕੇਸ ਵਾਪਸ ਲਏ ਜਾਣੇ ਚਾਹੀਦੇ ਆ। ਨਹੀਂ ਤੇ ਇਹ ਮਾਮਲਾ ਬਹੁਤ ਅੱਗੇ ਵਧੂਗਾ, ਕਿਉਂਕਿ ਹੁਣ ਸਿੱਖ ਪੰਥ ਜਾਗ ਚੁੱਕਾ, ਨੌਜਵਾਨੀ ਜਾਗ ਚੁੱਕੀ ਆ। ਇਹ ਹੁਣ ਜ਼ਿਆਦਾ ਟਾਈਮ ਤੇ ਤੁਹਾਡਾ ਜਿਹੜਾ ਇਹੋ ਜਿਹੇ ਜਿਹੋ ਜਿਹੀਆਂ ਤੁਸੀਂ ਪਹਿਲਾਂ ਤੋਂ ਪੁਸ਼ਤ ਪਨਾਹੀਆਂ ਕਰਦੇ ਆ ਰਹੇ ਹੋ, ਇਹ ਜਿਹੜੇ ਇਹੋ ਜਿਹੇ ਸਾਡੇ ਧਰਮ ਨੂੰ ਨੁਕਸਾਨ ਕਰਨ ਵਾਲੇ ਲੋਕਾਂ ਦੀਆਂ, ਉਹ ਹੁਣ ਜ਼ਿਆਦਾ ਟਾਈਮ ਨਹੀਂ ਚੱਲਣਗੀਆਂ। ਇਸ ਕਰਕੇ ਮੈਂ ਤੁਹਾਨੂੰ ਫਿਰ ਦੁਬਾਰਾ ਤੋਂ ਇਹਨਾਂ ਨੂੰ, ਮਹਿਰੋਂ ਸਾਹਿਬ ਨੂੰ ਵੀ ਵਧਾਈ ਦਿੰਦਾ, ਤੁਹਾਨੂੰ ਤੁਸੀਂ ਵੀ ਵਧਾਈ ਦੇ ਪਾਤਰ ਹੋ ਕਿ ਜਿਹੜੇ ਜ਼ੁਲਮ ਦੇ ਖਿਲਾਫ ਤੁਸੀਂ ਲੱਕ ਬੰਨ੍ਹ ਕੇ ਖੜ੍ਹੇ ਹੋ। ਤੇ ਇਹ ਸਾਰੇ ਜਾਣੇ ਤਕੜੇ ਹੋਈਏ ਤੇ ਆਪਾਂ ਹਿੰਮਤ ਮਾਰੀਏ, ਤੇ ਇਹ ਇਹ ਤਾਂ ਹੀ ਆਪਾਂ ਇਹ ਕਾਮਯਾਬ ਹੋ ਸਕਦੇ ਹਾਂ ਕਿ ਜੇ ਆਪਾਂ ਫਿਰ ਵੀ ਵੱਖਰੇ ਵੱਖਰੇ ਰਹੇ ਤੇ ਇਹਨਾਂ ਨੇ ਫਿਰ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਨੁਕਸਾਨ ਕਰਨਗੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ। ਤੇ ਬਾਕੀ ਚਲੋ ਸਾਰੇ ਤੁਸੀਂ ਜਿੰਨੇ ਵੀ ਆਏ ਜੋ ਪ੍ਰਬੰਧਕ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਜਿੰਨੇ ਵੀ ਤੁਸੀਂ ਕੌਮ ਨੂੰ ਪਿਆਰ ਕਰਨ ਵਾਲੇ ਜੋ, ਤੇ ਇਸ ਕਰਕੇ ਤੁਸੀਂ ਸਾਰੇ ਜਾਣੇ ਆਪਸੀ ਜੋ ਵੀ ਮਤਭੇਦ ਆ ਉਹ ਚੱਲਦੇ ਰਹਿਣਗੇ, ਜਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਖਤਮ ਕੀਤਾ ਜਾਣਾ ਚਾਹੀਦਾ। ਤੇ ਫਿਰ ਵੀ ਪਰ ਇਹੋ ਜਿਹੇ ਮਸਲਿਆਂ ਤੇ ਆਪਾਂ ਨੂੰ ਹਰ ਵੇਲੇ ਜਿੱਥੇ ਕਿਤੇ ਵੀ ਇੱਦਾਂ ਦੀ ਕਿਤੇ ਲੋੜ ਪੈਂਦੀ ਹੈ, ਗੁਰੂ ਸਾਹਿਬ ਦਾ ਅਪਮਾਨ ਹੁੰਦਾ ਜਾਂ ਕੋਈ ਇਹੋ ਜਿਹਾ ਕੋਈ ਕੁਕਰਮੀ ਨਾ ਮਹੰਤ ਨਰੈਣ ਵਾਲੀ ਰੂਹ ਉੱਠਦੀ, ਉੱਥੇ ਉਹਨੂੰ ਦਬਾਉਣਾ, ਉਹਦੇ ਉਹਦੇ ਖਿਲਾਫ ਲੜਨਾ, ਉਹਨੂੰ ਉਹ ਉਹਦਾ ਸੋਧਾ ਲਾਉਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਇਸ ਕਰਕੇ ਆਪਾਂ ਸਾਰੇ ਜਾਣੇ ਇੱਕ ਹੋਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਜੇ ਕੋਈ ਭੁੱਲ ਚੁੱਕ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ।